ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਬਾਉ ਝੋਟਿਆ, ਤੇਰੇ ਜਿੱਤ ਦੇ ਐਲਾਨ ਨੇ 5 ਗ੍ਰਾਮ ਖੂਨ ਵਧਾਤਾ ਮੇਰਾ ਹੈ।
ਠੀਕ ਹੈ ਜੀ।
ਹਾਂ,
ਅਸੀਂ ਤਾਂ ਬਹੁਤ ਵੇਟ ਕਰੀ ਜੀ, ਮੈਂ ਕਿਹਾ।
ਬਸ ਟਾਈਮ ਹੀ ਨਹੀਂ ਲੱਗਾ, ਮੈਂ ਅੰਮ੍ਰਿਤਸਰ ਤੀ।
ਠੀਕ ਹੈ ਜੀ।
ਜਦੋਂ ਜਿੱਤ ਦਾ ਐਲਾਨ ਸੁਣਿਆ, ਮੈਂ ਤੇ ਤੇਰੇ ਤਜਿੰਦਰ ਅੰਕਲ ਮਿੱਟੂ ਖੇੜੇ ਨੇ ਕੂਕ ਝੜਤੀ।
ਠੀਕ ਹੈ ਜੀ। ਅੱਛਾ ਜੀ।
ਵਾ ਚੱਕ ਤਾਂ ਕੰਮ ਓਏ, ਮਾਣ ਆ ਤੂੰ ਦੜਪੇ ਦਾ ਮਾਣ ਹੈ।
ਹਾਂਜੀ,
ਹਾਂ, ਸੱਚੇ ਪਾਤਸ਼ਾਹ ਹੀ ਚੜਾਈ ਰੱਖੇ ਹੈ, ਆਈ ਰੱਖੇ, ਆਈ ਔਲਾ ਲਾਂਗੇ ਚੱਕ ਮੂੰਹਾਂ ਚੋਂ।
ਹਾਂ ਚਲੋ ਪ੍ਰਮਾਤਮਾ ਨੇ ਕਿਰਪਾ। ਹਾਂਜੀ ਹਾਂ, ਹਾਂਜੀ
ਲੈ ਫੜ।
ਆ ਜਾਓ ਜੀ, ਇੱਧਰ ਆ ਜਾਓ।
ਹਾਂ, ਚਲੋ ਚਲੋ, ਵਧੀਆ ਹੋ ਗਿਆ ਕੰਮ।
ਆ ਲਓ ਜੀ ਪ੍ਰਧਾਨ ਸਾਹਿਬ, ਆ ਲਓ ਜੀ, ਪਹਿਲਾਂ ਕਰੋ ਮੁੰਡੇ ਦਾ ਮਾਨ ਸਨਮਾਨ ਜੀ।
ਹਾਂ ਹਾਂ ਹਾਂ, ਆ ਫੜੀ ਮਾੜਾ, ਅੱਜ ਪਿੰਨੀਆਂ ਦੋ ਵੱਧ ਖਾ ਗਿਆ, ਗਰਮੈਸ਼ ਆਈ ਜਾਂਦੀ ਹੈ ਇੱਥੇ ਧਰ
ਹਾਂਜੀ ਹਾਂਜੀ।
ਆ ਲਓ ਜੀ।
ਦੇ ਨੂੰ। ਲੈ ਬਈ, ਲਾ ਦੋ ਜਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੜ ਜਾ, ਖੜ ਜਾ,
ਇੱਕ ਦੇ, ਇੱਕ ਦੇ,
ਦੇ ਦੇ। ਉਲਝੇ ਚ ਕਿਵੇਂ ਪਏ ਨੇ?
ਹਾਰੇ ਵਾਲੇ ਪੈ ਗਏ ਜੀ ਅੱਜ।
ਚੱਲ
ਖੜ ਜਾਓ ਜੀ।
ਆਹ ਲੈ ਲਓ ਜੀ।
ਆ ਲਓ ਜੀ, ਆ ਲਓ ਜੀ ਪ੍ਰਧਾਨ, ਆ ਚੱਕੋ ਜੀ।
ਲੈ ਬਈ, ਬਈ ਜੋ, ਬਈ ਜੋ, ਬਈ ਜੋ।
ਆ ਲਓ, ਆ ਫੜਿਓ।
ਬਹੁਤ ਦਿਲ ਖੁਸ਼ ਹੋ ਗਿਆ ਮੇਰਾ ਤਾਂ।
ਹਾਂਜੀ ਹਾਂ,
ਹਾਂ, ਮੈਂ ਤਾਂ ਅੱਜ ਘਰੇ ਤਾਂ ਗਿਆ ਨਹੀਂ ਮੈਂ।
ਠੀਕ ਹੈ ਜੀ।
ਕੁਲਵੀਰ ਦੀ ਬੀਬੀ ਦੇ 5 ਫੋਨ ਆ ਗਏ, ਕਹਿੰਦੀ ਘਰੇ ਵੀ ਮੂੰਹ ਮੱਥਾ ਦਿਖਾ ਜਾ, 7-8 ਦਿਨ ਹੋ ਗਏ ਨਾ।
ਅੱਛਾ, ਠੀਕ ਹੈ ਜੀ।
ਮੈਂ ਕਿਹਾ ਨਾ, ਘਰੇ ਤਾਂ ਮੈਂ ਕਿਹਾ ਫੇਰ ਹੀ ਆਉਂਗਾ।
ਬਾਦਲ ਸਾਹਿਬ ਖੁਸ਼ ਹੋਏ ਜੀ?
ਮੈਂ ਕਹਣਾ ਪੁੱਛਣਾ ਕੁਛ, ਬਹੁਤ ਨੂਰ ਬਹੁਤਾ ਨਾ, ਉਹਨਾਂ ਦੇ ਨੂਰ ਨਾਲ ਆਪਾਂ ਖੁਸ਼ ਹੁੰਨੇ ਆ।
ਹਾਂ
ਹਾਂ ਜੀ,
ਜਿੱਦੇ ਕੋਈ ਸੀਟ ਕੱਟ ਕੇ ਜਾਂਦਾ, ਨੂਰ ਦੁੱਗਣਾ ਹੋ ਜਾਂਦਾ।
ਹਾਂ,
ਪ੍ਰਧਾਨ ਜੀ, ਜ਼ੋਰ ਬੜਾ ਲੱਗਿਆ।
ਜ਼ੋਰ ਤਾਂ ਲੱਗਣਾ ਵੀ ਚਾਹੀਦਾ, ਜ਼ੋਰ
ਵਾਹ,
ਸੀਟ ਜਮਾ ਫਸ ਗਈ ਸੀ ਜੀ।
ਲੱਗਣਾ ਵੀ ਚਾਹੀਦਾ। ਅੱਛਾ, ਕਈ ਵੋਟਾਂ ਨਾਲ?
ਹਾਂ, ਬਹੁਤ ਮੈਂ 80 ਫੁੱਟਰ ਦੀ ਉੱਤੇ ਜੀ।
ਅੱਛਾ, ਲੈ 80 ਕੀ ਥੋੜੀਆਂ ਨੇ, 80 ਕੀ
ਬਹੁਤ ਵਧੀਆ, ਬਹੁਤ ਵਧੀਆ ਜੀ।
ਸਹੀ ਗੱਲ ਹੈ ਜੀ।
ਥੋੜੀਆਂ ਨੇ। 80 ਬੰਦੇ ਘਰੇ ਆ ਜਾਣ, ਆਟਾ ਦੇਖ ਲੈ ਕਿੰਨਾ ਲੱਗ ਜੂ ਹੈ।
ਹਾਂ,
80 ਬੰਦੇ ਥੋੜੇ ਨਹੀਂ ਹੁੰਦੇ।
ਨਹੀਂ ਬਹੁਤ ਨਹੀਂ ਯਾਰ।
ਹਾਂ, ਬਾਦਲ ਸਾਹਿਬ ਤਾਂ ਜਦੋਂ ਆ ਗੱਲ ਕਹੀ ਮੈਂ, ਹਾਂ, ਪਹਿਲਾਂ ਤਾਂ ਮੈਨੂੰ ਗੱਲ ਨਾਲ ਲਾ ਲਿਆ, ਗੱਲ ਨਾਲ ਤਾਂ ਉਹਦੀ ਲਾ ਲੈਂਦਾ ਮੈਨੂੰ ਤਾਂ।
ਠੀਕ ਹੈ ਜੀ।
ਮਿਲਕ ਕੇ ਕਹੇ ਬਸਾਤਾ, ਕਹਿੰਦਾ ਖਾ ਲੈ।
ਹਾਂ।
ਮੈਂ ਕਿਹਾ ਨਾ ਜੀ, ਬਸ ਤੁਹਾਡਾ ਨੇ ਚਿਹਰਾ ਹੀ ਬਸ ਬਸ ਮੇਰੇ ਤਾਂ ਅੱਖਾਂ ਭਰ ਆਉਂਦੀਆਂ ਨੇ, ਅੱਖਾਂ ਭਰ ਜਾਂਦੀਆਂ ਨੇ ਮੇਰੇ ਤਾਂ।
ਤੇਰੀ। ਹਾਂਜੀ ਹਾਂ, ਹਾਂਜੀ
ਹਾਂ
ਮਰਵਾ ਦਿਓ ਜੀ ਪ੍ਰਧਾਨ ਸਾਹਿਬ ਦਾ ਗੇੜਾ ਫਿਰ ਹੁਣ।
ਹਾਂ, ਚੱਲ ਰਹੀ ਆ ਗੱਲ।
ਹਾਂਜੀ, ਬਸ ਟਾਈਮ ਲੈ ਕੇ।
ਹਾਂ, ਮੈਂ ਕਿਹਾ ਤੀ ਉਹਨਾਂ ਨੂੰ, ਹਾਂ, ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਫਿਰ ਵਿਚਾਰ ਬਣਾ ਲਾਂਗੇ।
ਠੀਕ ਹੈ ਜੀ। ਹਾਂਜੀ ਹਾਂ,
ਹਾਂ, ਕਰ ਲਓ ਜੀ ਬਸ ਤੁਸੀਂ।
ਹਾਂ, ਬਾਕੀ ਮੈਂ ਗਰੁੱਪ 'ਚ ਤੁਹਾਨੂੰ ਦੇ ਦਿਆ ਕਰੂੰ ਅਪਡੇਟ ਜਿਹੜੀ ਵੀ ਹੁੰਦੀ ਹੈ, ਹਨਾ।
ਹਾਂ ਹਾਂਜੀ ਹਾਂ, ਗਰੁੱਪ 'ਚ ਅਪਡੇਟ ਸਾਨੂੰ ਦੇ ਦਿਓ।
ਹਾਂ, ਨਾ ਨਾ, ਉਹ ਤਾਂ ਕਹਿੰਦੇ ਨੇ, ਕਹਿੰਦੇ ਇੱਧਰ ਤਾਂ ਜੀ ਵਾਲਾ ਲੱਗਦਾ।
ਹਾਂਜੀ,
ਹਾਂ, ਇੱਕ ਦਿਨ ਖੇਤ ਲੈ ਕੇ ਮੈਂ ਗੋਂਗਲੂ ਖਵਾ ਲਿਆ, ਜੀ ਵਾਲਾ ਲੱਗਦਾ ਉਰੇ ਕਹਿੰਦੇ। ਹਾਂ, ਆਪਣਾ ਬਾਣਾ ਨਾ ਆਪਣੇ ਵਾਲਿਆਂ ਚ।
ਹਾਂ, ਆਪਣਾ ਬਣਾ ਜੀ।
ਹਾਂ, ਬਸ ਐ ਆ ਹੁਣ 27 ਤੱਕ ਦੇਖੋ, ਇੱਕ ਤਾਂ ਏਕਾ ਰੱਖੋ, ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਹਾਂ, ਏਕਤਾ ਤਾਂ ਬਿਲਕੁਲ ਜ਼ਰੂਰੀ ਹੈ ਜੀ।
ਜ਼ਰੂਰੀ ਹੈ ਜੀ।
ਹਾਂ, ਏਕਾ ਜ਼ਰੂਰੀ ਹੈ। ਦੇਖੋ, ਮਾੜਾ ਨਾ ਬੋਲੋ ਕਿਸੇ ਨੂੰ।
ਹਾਂਜੀ ਹਾਂ,
ਬਾਦਲ ਸਾਹਿਬ ਵੀ ਆਈ ਨੇ, ਆਪਾਂ ਨੂੰ ਜਿਹੜਾ ਮਰਜ਼ੀ ਮਾੜਾ ਬੋਲੀ ਜਾਵੇ, ਉਹਨਾਂ ਨੇ ਅੱਜ ਤੱਕ ਨਾ ਕਿਸੇ ਦੀ ਧੀ ਨੂੰ ਨਾ ਭੈਣ ਨੂੰ ਕਦੇ ਮਾੜਾ ਨਹੀਂ ਬੋਲਿਆ।
ਨਹੀਂ ਨਾ ਬੋਲਿਆ ਨਹੀਂ ਜੀ,
ਸਹੀ ਸਹੀ ਗੱਲ ਹੈ ਜੀ।
ਇਹ ਤਾਂ ਗੱਲ ਸਹੀ
ਹਾਂ, ਕਦੇ ਨਹੀਂ, ਕਦੇ ਮਾੜਾ।
ਇੰਟਰਵਿਊਆਂ ਕੱਢ ਕੇ ਦੇਖ ਲਓ, ਉਹਨਾਂ ਦੀ ਪੈੜ ਚ ਆਪਾਂ ਪੈੜ ਧਰਨੀ ਹੈ, ਠੀਕ ਹੈ?
ਨਾ ਨਾ, ਇਹ ਤਾਂ ਗੱਲ ਤੁਹਾਡੀ ਸਹੀ।
ਮਾੜਾ ਨਾ ਬੋਲੋ, ਠੀਕ ਹੈ? ਜੋ ਕੋਈ ਆਉਂਦਾ, ਦੂਜਾ ਵੀ ਆਉਂਦਾ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬਣਾਓ, ਹਨਾ? ਕਹ ਕੋਈ ਗੱਲ ਨਹੀਂ ਭਾਈ, ਦੇਖੋ ਇਹ ਤਾਂ ਸਰਗਰਮੀਆਂ ਹੁੰਦੀਆਂ, ਤੁਸੀਂ ਆਪਦਾ ਕੰਮ ਕਰਨਾ, ਅਸੀਂ ਆਪਦਾ ਕੰਮ
ਸਰਗਰਮੀਆਂ ਨੇ ਜੀ। ਅਸੀਂ
ਆਪ ਦਾ ਕੰਮ,
ਕਰਨਾ, ਹਨਾ?
ਆਪਦਾ ਕਰਨਾ ਜੀ।
ਸਹੀ ਗੱਲ ਹੈ।
ਮਾੜਾ ਨਾ ਬੋਲੋ, ਬਸ ਏਕਾ ਜ਼ਰੂਰ ਰੱਖਿਓ, 27 ਚ ਲਿਆ ਦੇਣੀਆਂ ਚੇਰ ਹੈ।
ਪ੍ਰਧਾਨ ਜੀ, ਇੱਕ ਦੂਜੇ ਵਾਲਾ ਜੀ।
ਗਾਹਾਂ ਉਹ 75 2027 ਜੀ।
ਬਾਦਲ ਸਾਹਿਬ, ਬਾਦਲ ਸਾਹਿਬ ਤਾਂ ਐ ਆ ਰਹੇ ਨੇ ਜਿਵੇਂ ਖੱਡੇ ਚ 855 ਤਾਹਾਂ ਨੂੰ ਮੂੰਹ ਕਰਕੇ ਆਉਂਦਾ ਨਹੀਂ ਰਿੰਗਦਾ, ਐ ਆ ਰਹੇ ਨੇ 27 ਚ, ਤੂੰ ਦੇਖੀ ਹੈ।
ਉਵੇਂ ਆ ਰਹੇ।